ਕੋਟ ਗੜੀ ਦੇ ਕਿਹੜੇ ਹੋਰ ਤੰਗ ਹੋ ਗਏ। ਜੇ ਵੀ ਜੰਦ ਪਹਾੜ ਦੇ ਖੜਿਆ ਗਿਆ। ਜਿਵੇਂ ਸਰਬੇਸ਼ ਪਾਸ਼ਾ ਮਹਾਰਾਜ ਨੇ ਚਰਨਾ ਦਾ ਧਿਆਨ ਕਰਿਆ। ਜੇ ਵੀ ਜੰਦ ਵਤ ਗਿਆ। ਇਹ ਸਤਕੂ ਪਾਸ਼ਾ ਮਹਾਰਾਜ ਦੇ ਦਰਬਾਰ ਵਿੱਚ ਆ ਗਿਆ। ਫਿਰ ਇਹ ਬਾਅਦ ਵਿੱਚ ਭੀਮ ਜੰਦ ਕੋਲ ਨਹੀਂ ਗਿਆ। ਇਹ ਗੁਰਦੇਵ ਦੇ ਚਰਨਾਂ ਨਾਲ ਜੁੜਿਆ ਰਿਹਾ ਤੇ ਅਨੰਤਪੁਰ ਸੇਵਕੀ ਗੁਰਦੇਵ ਪਾਸ਼ਾ ਮਹਾਰਾਜ ਕੋਲ ਗਿਆ। ਪਰ ਉਹ ਹੋਰ ਲੱਖਾਂ ਆਇਆ। ਜੇ ਸਤਕੂ ਪਾਸ਼ਾ ਦਾ ਬਾਦ ਜਿਹੜੇ ਅਜੇ ਦਿਖਾ ਰਹੇ Mm-hmm. ਬਾਬਾ ਜੀ ਅੱਜ ਜਿਹੜਾ ਨਗਰ ਕੀਰਤਨ ਕੱਢਿਆ ਜਾ ਰਿਹਾ ਇਹਦੇ ਬਾਰੇ ਦੱਸ ਦਿਓ ਜੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਇਹ ਪਿੰਡ ਭੁਕਰੇ ਤੋਂ ਸ਼ੁਰੂ ਹੋਇਆ ਸੀ ਆਲੇ ਚੱਕ ਅੱਗੇ ਬਾਈਪਾਸ ਤੋਂ ਹੁੰਦਾ ਹੋਇਆ ਸਰਦੋਸਰੀਆਂ ਰੋਡ ਸ਼ਹਿਰ ਚੋਂ ਹੁੰਦਾ ਹੈ ਵਾਪਸ ਆ ਰਿਹਾ ਜੀ ਇਹ ਹੱਲਾ ਚਾਹੀਆ ਬਰਨਾਲਾ ਸਾਧੂ ਚੱਕ ਫਿਰ ਵਾਪਸ ਪਿੰਡ ਭੁਕਰੇ ਤੋਂ ਸਮਾਪਤ ਹੋਏਗਾ ਜੀ ਬਾਬਾ ਜੀ ਸੰਗਤਾਂ ਬਹੁਤ ਾਰੀਆਂ ਨੇ ਇਹ ਕਿਸ ਤਰ੍ਹਾਂ ਦਾ ਸੰਗਤਾਂ ਦਾ ਸਥਾ ਬਹੁਤ ਹੈ ਗੁਰੂ ਘਰ ਨਾਲ ਸਭ ਆਪਣੇ ਬਲ ਚੜ ਕੇ ਹਸਾ ਲੈ ਰਹੇ ਨੇ ਆਪਣੀ ਸੇਵਾ ਕਰ ਰਹੇ ਨੇ। ਬਾਬਾ ਜੀ ਹੋਰ ਕਿਹੜੇ ਕਿਹੜੇ ਪ੍ਰੋਗਰਾਮ ਰੱਖੇਗੇ ਅੱਜ? ਅੱਜ ਤੇ ਇਹੋ ਪ੍ਰੋਗਰਾਮ ਨਗਰ ਕੀਰਤਨ ਦਾ ਜੀ ਅਖੰਡ ਪਾਠ ਵੀ ਸ਼ੁਰੂ ਹੋਣਾ ਅੱਜ ਤੇ 5 ਤਰੀਕ ਨੂੰ ਸਾਡਾ ਜੋ ਅਖੰਡ ਪਾਠ ਸਾਹਿਬ ਦਾ ਭੋਗ ਪਏਗਾ। ਇਹ ਸੂਹ ਸੰਗਤ ਨੂੰ ਕੀ ਸੰਦੇਸ਼ ਦੇਣਾ ਜਾ ਕੇ ਬਾਬੂ? ਸੂਹ ਸੰਗਤ ਨੂੰ ਇਹ ਸੰਦੇਸ਼ ਆ ਵੀ ਸਿੱਖ ਸਿੱਖੀ ਆਪਣੀ ਕਾਮਨਾ ਰੋਗ ਮਿਲੋ ਬਲ ਚੜ ਕੇ ਅਮਰਤ ਸਕੋ ਗੁਰੂ ਦਾ ਗੁਰੂ ਵਾਲੇ ਬਣੋ ਗੁਰੂ ਘਰ ਦੀਆਂ ਖੁਸ਼ੀਆਂ ਪ੍ਰਾਪਤ ਕਰੋ। ਵੈਗੁਰ ਜੀ ਦਾ ਖਾਲਸਾ ਵੈਗੁਰ ਜੀ ਦੀ ਫਤਿਹ ਇਹ ਜੋ ਸਮਾਗਮ ਪਿੰਡ ਭੁਗਰੇ ਦੀ ਸਾਰੀ ਸੰਗਤ ਹਰ ਸਾਲ ਦੇ ਸਾਲ ਅਸੀਂ ਸਾਰੇ ਰਲ ਮਿਲ ਕੇ ਮਨਾਉਂਦੇ ਹਾਂ ਤੇ ਇਹਦੇ ਵਿੱਚ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਜਜੋ ਪ੍ਰਕਾਸ਼ ਦਿਹਾੜਾ ਹੈ ਉਹ ਸਾਰੀਆਂ ਸੰਗਤਾਂ ਬੜੇ ਸ਼ਰਧਾ ਤੇ ਭਾਵਨਾ ਦੇ ਨਾਲ ਮਨਾਉਂਦੀਆਂ ਹਨ ਤੇ ਪੰਜ ਪਿਆਰੇ ਸਹਿਬਾਨ ਦੀ ਅਗਵਾਈ ਦੇ ਵਿੱਚ ਇਹ ਜੋ ਨਗਰ ਕੀਰਤਨ ਨਿਕਲਿਆ ਹੈ ਪਿੰਡ ਭੁਗਰੇ ਤੋਂ ਲੈ ਕੇ ਗੁਰਦਾਸਪੁਰ ਵੱਲ ਨੂੰ ਹੁੰਦਾ ਹੋਇਆ ਪਿੰਡ ਭੁਕਰੇ ਵੱਲ ਜਾਏਗਾ ਤੇ ਸਾਰੀਆਂ ਸੰਗਤਾਂ ਦਾ ਕੋਟਾਲ ਕੋਟਾਲ ਧੰਨਵਾਦ ਸਤਿਗੁਰੂ ਜੀ ਦਾ ਕੋਟਾਲ ਕੋਟਾਲ ਧੰਨਵਾਦ ਜਿਨ੍ਹਾਂ ਨੇ ਇਹ ਜੋ ਪ੍ਰੋਗਰਾਮ ਵਾਸਤੇ ਸਾਨੂੰ ਬੜੀ ਰਹਿਮਤ ਕਿਰਪਾ ਕਰਵਾਈ ਹੈ ਤੇ ਸਾਰੀਆਂ ਸੰਗਤਾਂ ਦਾ ਬੜਾ ਧੰਨਵਾਦ ਹੈ ਜੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਹਾਂ ਜੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਗੁਰੂ ਪਿਆਰੇ ਸਾਥ ਸੰਗਤ ਨਜ਼ਰ ਦੇ ਵਿੱਚ ਗੁਰੂ ਗੋਬਿੰਦ ਸਿੰਘ ਮਾਨਾ ਮਹਾਰਾਜਾ ਪ੍ਰਕਾਸ਼ ਪੁਰੂ ਜਿਹੜਾ ਮਨਾ ਰਿਆ ਅਸੀਂ ਹਰ ਸਾਲ ਤੋਂ ਲੈ ਕੇ ਅੱਜ ਵੀ ਵਾਖ ਸਮੇਲਨ ਸਾਡਾ ਚੱਲਣ ਰਿਹਾ ਨਗਰ ਦੀ ਕਿਰਪਾ ਨਾਲ ਉਹਦੀ ਸੰਗਤ ਦੇ ਵਿੱਚ ਬੜਾ ਸੰਯੋਗ ਹੈ ਨਗਰ ਦਾ ਬੱਚੇ ਤੋਂ ਲੈ ਕੇ ਬਜ਼ੁਰਗ ਤੱਕ ਬਹੁਤ ਵਧੀਆ ਚੱਲਦਾ ਇਸੇ ਤਰ੍ਹਾਂ ਹੀ ਜਿਹੜਾ ਗੁਰੂ ਗੋਬਿੰਦ ਸਿੰਘ ਦਾ ਪ੍ਰਕਾਸ਼ ਪੁਰੂ ਦਾ ਮਨਾਉਂਦੇ ਆ ਇਸ ਤਰ੍ਹਾਂ ਹੀ ਬੰਦੇ ਹੀ ਮਨਾਉਂਦੇ ਰਹੀਏ ਆਰ ਦਾ ਸੰਗਤ ਦਾ ਸੰਯੋਗ ਬਹੁਤ ਹੈ ਇਸ ਕਰਕੇ ਸਾਰਿਆਂ ਦੀ ਔਰ ਔਰ ਤੋਂ ਨਵਾਦ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ